ਮਨਜੀਤ ਕੌਰ ਹੈ, ਮੈਂ ਲੋਕਲ ਬਠਿੰਡਾ ਤੋਂ ਆ, ਡਿਸਟ੍ਰਿਕਟ ਲਾਇਬ੍ਰੇਰੀ ਜੌਬ ਕਰਦੀ ਹਾਂ ਔਰ ਮੈਨੂੰ ਬਹੁਤ ਅੱਛਾ ਲੱਗਿਆ। ਮੈਂ ਕਾਫੀ ਦਿਨਾਂ 5-6 ਸਾਲ ਤੋਂ ਬਠਿੰਡਾ ਮੇਲਾ ਲੱਗ ਰਿਹਾ, ਮਤਲਬ ਕਿ ਆਏ ਵਾਰ ਕੋਈ ਨਵੀਂ ਚੀਜ਼ ਮਿਲਦੀ ਹੈ ਮੇਲੇ ਵਿੱਚ। ਇਸ ਵਾਰ ਅਸੀਂ ਸੂਟ ਦੇਖੇ, ਬਹੁਤ ਸੋਹਣੀ ਵੈਰਾਈਟੀ ਸੀਗੀ, ਅੱਛੀ ਵੈਰਾਈਟੀ ਸੀ ਔਰ ਹੈਂਡਮੇਡ ਸੂਟ ਸੀਗੇ, ਕਰੋਕਰੀ ਦਾ ਸਮਾਨ, ਬੱਚਿਆਂ ਲਈ ਝੂਲੇ ਔਰ ਜਿਹੜਾ ਖਾਣ ਪੀਣ ਦਾ ਟੇਸਟ ਹੈ ਬਹੁਤ ਅੱਛਾ ਹੈਗਾ ਗਾ। ਬੱਚੇ ਵੀ ਬਹੁਤ ਇੰਜੋਏ ਕਰ ਰਹੇ ਆ, ਨਵੀਂ ਤਕਨੀਕ ਦੇਖ ਰਹੇ ਆ। ਬੱਚੇ ਸਾਰਾ ਦਿਨ ਸਟੱਡੀ 'ਚ ਰਹਿੰਦੇ ਆ, ਫੋਨਾਂ 'ਚ ਰਹਿੰਦੇ ਆ, ਥੋੜਾ ਟਾਈਮ ਇਹਨਾਂ ਦਾ ਬਾਹਰ ਆ ਕੇ ਦੁਨੀਆ ਦਾ ਪਤਾ ਲੱਗਿਆ, ਨਵੀਂ ਨਵੀਂ ਚੀਜ਼ ਦੇਖੀ ਹੈ ਜੀ ਇਹਨਾਂ ਨੇ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਨਾ ਤਾਂ ਬਚਪਨ ਰਿਹਾ ਜੀ ਤੇ ਸਕੂਲਾਂ 'ਚ 10-10 ਕਿਲੋ ਦੇ ਬੈਗ ਹੁੰਦੇ ਆ ਜੀ, ਸਕੂਲ ਫਿਰ ਟਿਊਸ਼ਨ, ਟਿਊਸ਼ਨ ਤੋਂ ਬਾਅਦ ਸੌਂ ਜਾਣਾ, ਫਿਰ ਸਵੇਰੇ ਸਕੂਲ ਜਾਣਾ। ਆ ਮੇਲਿਆਂ ਨੇ 5-6 ਦਿਨ ਜਿਹੜਾ ਹੈਗਾ ਬੱਚਿਆਂ ਦਾ ਮਾਈਂਡ ਥੋੜਾ ਜਿਹਾ ਸੈਟਅਪ ਕੀਤਾ ਜੀ, ਦੁਨੀਆਦਾਰੀ ਦਾ ਇਹਨਾਂ ਨੂੰ ਪਤਾ ਲੱਗਿਆ।
ਇੱਕ ਪਲੇਟਫਾਰਮ ਤੇ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਆਸਾਨੀ ਹੋ ਜਾਂਦੀ।
ਹਾਂਜੀ, ਇਹ ਹੈਗਾ ਜੀ ਵੀ ਬੱਚਿਆਂ ਨੂੰ ਐ ਵੀ ਅਲੱਗ-ਅਲੱਗ ਜਗ੍ਹਾ ਤੇ ਨਹੀਂ ਜਾਣਾ ਪਿਆ, ਬਹੁਤ ਹੀ ਜਾਣਕਾਰੀ ਮਿਲੀ ਹੈ ਬੱਚਿਆਂ ਨੂੰ।
ਬਹੁਤ ਸਾਰੀਆਂ ਅਦਰ ਸਟੇਟਾਂ ਤੋਂ ਵੀ ਜਿਹੜੀਆਂ ਸਟਾਲਾਂ ਲੱਗੀਆਂ ਹੈਗੀਆਂ।
ਸਟਾਲਾਂ ਲੱਗੀਆਂ ਬਹੁਤ ਅੱਛੀਆਂ ਹੈਗੀਆਂ, ਮਤਲਬ ਕਿ ਬੱਚਿਆਂ ਨੂੰ ਅੱਜ ਕੱਲ੍ਹ ਤਾਂ ਕੁਝ ਅਦਰ ਸਟੇਟ ਦਾ ਕੁਝ ਵੀ ਨਹੀਂ ਪਤਾ ਹੈਗਾ, ਇੱਥੇ ਆ ਕੇ ਕਾਫੀ ਬੱਚਿਆਂ ਨੂੰ ਨੌਲੇਜ ਮਿਲੀ ਹੈ ਜੀ। ਅਲੱਗ-ਅਲੱਗ ਵੈਰਾਈਟੀਆਂ ਗੁਜਰਾਤ ਸਾਈਡ ਦੀਆਂ, ਜਿਵੇਂ ਕਿਸ ਤਰ੍ਹਾਂ ਜਿਊਲਰੀ ਵਗੈਰਾ ਯੂਜ਼ ਹੁੰਦੀ ਹੈ, ਇਸ ਤਰ੍ਹਾਂ ਪਤਾ ਲੱਗਿਆ ਜੀ ਉਹਨਾਂ ਨੂੰ।
ਜਿਹੜੀਆਂ ਲੇਡੀਜ਼ ਕਈ ਨਹੀਂ ਵੇਖਣ ਆਈਆਂ ਜਾਂ ਸਮੇਂ ਦੀ ਘਾਟ ਕਾਰਨ, ਕੀ ਕਹਿਣਾ ਚਾਹੁੰਦੇ ਹੋ?
ਵੈਸੇ ਮੈਂ ਤਾਂ ਕਹਿੰਦੀ ਹਾਂ ਜੀ ਦੇਖਣਾ ਆਉਣਾ ਚਾਹੀਦਾ ਹੈ ਜੀ, ਕਿਉਂਕਿ ਵਿਚਾਰੀਆਂ ਸਾਰਾ ਦਿਨ ਚੁੱਲ੍ਹੇ ਚੌਂਕਿਆਂ 'ਚ ਰਹਿ ਜਾਂਦੀਆਂ ਹੈਗੀਆਂ, ਬਾਹਰਲੀ ਦੁਨੀਆ ਦਾ ਵੀ ਪਤਾ ਲੱਗਦਾ ਜੀ ਉਹਨਾਂ ਨੂੰ, ਹਨਾ ਜੀ। ਤੇ ਬਸ ਮੈਂ ਤਾਂ ਇਹ ਕਹਿੰਦੀ ਹਾਂ ਹਰ ਲੇਡੀਜ਼ ਨੂੰ ਇੰਜੋਏ ਕਰਨਾ ਚਾਹੀਦਾ ਜੀ, ਇੱਥੇ ਆ ਕੇ ਦੇਖਣਾ ਚਾਹੀਦਾ, ਨਵੀਂ ਨਵੀਂ ਚੀਜ਼ਾਂ ਹੈਗੀਆਂ ਜੀ।
ਤੁਸੀਂ ਕੀ ਖਰੀਦਦਾਰੀ ਕੀਤੀ ਫਿਰ ਮੇਲੇ ਤੋਂ ਜੀ?
ਮੈਂ ਜੀ ਕਾਟਨ ਦੇ ਸੂਟ ਖਰੀਦੇ, ਮੈਨੂੰ ਸ਼ੁਰੂ ਤੋਂ ਕਾਟਨ ਦੇ ਸੂਟ ਹੀ ਖਰੀਦਣ ਦਾ ਸ਼ੌਂਕ ਹੈ।
ਤੁਸੀਂ ਸਾਰੇ ਲੇਡੀਜ਼ ਹੀ ਨਾਲ, ਜੈਂਟਸ ਨੂੰ ਕੋਈ ਨਹੀਂ ਕੋਈ ਨਾਲ ਲੈ ਕੇ ਆਇਆ?
ਜੈਂਟਸ ਆਏ ਨਹੀਂ।
ਜੈਂਟਸ ਆਏ ਨਹੀਂ ਜੀ।
ਪੈਸੇ ਪੂਸੇ ਤਾਂ ਨਹੀਂ ਕਿਤੇ ਜ਼ਿਆਦਾ ਖਰਚ?
ਨਹੀਂ, ਨਹੀਂ।
ਅਸੀਂ ਬੱਚਿਆਂ ਨਾਲ ਲੈ ਕੇ।
Thank you so
ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਜਪਾਲ ਕੌਰ ਜੀ।
ਹਾਂ, ਕਿੱਥੋਂ ਆਏ ਹੋ?
ਇੱਥੋਂ ਲੋਕਲ ਬਠਿੰਡਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਮੇਲੇ 'ਚ ਆਏ ਹੋ?
ਬਹੁਤ ਵਧੀਆ ਮੇਲਾ ਲੱਗਿਆ, ਪਾਵਰ ਹਾਊਸ ਰੋਡ ਤੇ ਲੱਗਿਆ ਹੋਇਆ ਬਠਿੰਡੇ, ਤੇ ਕਾਫੀ ਚੀਜ਼ਾਂ ਦੇਖਣ ਨੂੰ ਆ, ਕਰੋਕਰੀ ਆ, ਕਾਟਨ ਸੂਟ ਆ, ਜਵੈਲਰੀ ਆ, ਖਾਣ ਪੀਣ ਨੂੰ ਮਤਲਬ ਕਿ ਵਧੀਆ ਵੈਰਾਈਟੀ ਆ, ਬੁੱਕਸ ਵੀ ਹੈਗੀ ਆ ਬੱਚਿਆਂ ਦੇ ਪੜ੍ਹਨ ਲਈ, ਝੂਲੇ ਵੀ ਲੱਗੇ ਆ ਇੰਜੋਏ ਲਈ, ਸਾਨੂੰ ਬਹੁਤ ਵਧੀਆ ਲੱਗਿਆ।
ਜਿਵੇਂ ਬੁੱਕਸ ਦੀ ਗੱਲ ਕੀਤੀ ਆ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬੁੱਕਸ ਬਹੁਤ ਘੱਟ ਪੜ੍ਹਦੀ ਹੈ, ਲੱਗਦਾ ਪੜ੍ਹਨੀਆਂ ਚਾਹੀਦੀਆਂ?
ਪੜ੍ਹਨੀਆਂ ਚਾਹੀਦੀਆਂ ਜੀ। ਨਹੀਂ, ਬਹੁਤ ਸਾਰੇ ਬੱਚੇ ਪੜ੍ਹਦੇ ਆ, ਕਿਉਂਕਿ ਹੁਣੇ ਲੈ ਕੇ ਗਏ ਆ, ਅਸੀਂ ਵੀ ਦੇਖੇ ਸੀ, ਪੜ੍ਹਨੀਆਂ ਚਾਹੀਦੀਆਂ ਜੀ।
ਖਰੀਦਦਾਰੀ ਕੀ ਕੀਤੀ ਆ? ਜ਼ਿਆਦਾਤਰ ਲੇਡੀਜ਼ ਹੀ ਖਰੀਦਦਾਰੀ ਕਰਦੀਆਂ ਮੇਲਿਆਂ 'ਚ।
ਅਸੀਂ ਤਾਂ ਕਰੋਕਰੀ ਲੈ ਕੇ ਆਏ ਹਾਂ ਜੀ।
ਕਾਟਨ ਦੇ ਸੂਟ।
ਕਾਟਨ ਦੇ ਸੂਟ, ਕਰੋਕਰੀ।
ਪਰ ਲੇਡੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਜ਼ਿਆਦਾਤਰ ਲੇਡੀਜ਼ ਮੋਬਾਈਲ ਤੇ ਰਹਿੰਦੀਆਂ ਜਾਂ ਕੰਮਕਾਰਾਂ 'ਚ ਬਿਜ਼ੀ ਰਹਿੰਦੀਆਂ?
ਹਾਂਜੀ।
ਮੇਲਿਆਂ 'ਚ ਲੱਗਦਾ ਆਉਣਾ ਚਾਹੀਦਾ?
ਆਉਣਾ ਚਾਹੀਦਾ ਜੀ, ਬਹੁਤ ਵਧੀਆ।
ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਦੇਖਣੀ ਚਾਹੀਦੀ ਆ। ਮੋਬਾਈਲ ਵੀ ਦੇਖੋ ਪਰ ਮੇਲਾ ਵੀ ਇੰਜੋਏ ਕਰੋ।
ਕੀ ਕਹੋਗੇ, ਘਰ ਬੈਠੀਆਂ ਔਰਤਾਂ ਨੂੰ ਆਉਣਾ ਚਾਹੀਦਾ ਮੇਲੇ 'ਚ?
ਹਾਂਜੀ, ਆਉਣਾ ਚਾਹੀਦਾ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਲੇਡੀਜ਼ ਬਹੁਤ ਐਕਟਿਵ ਰਹਿੰਦੀਆਂ, ਜ਼ਿਆਦਾਤਰ ਰੀਲਾਂ ਰੂਲਾਂ ਪਾਉਂਦੀਆਂ ਰਹਿੰਦੀਆਂ, ਕਿਵੇਂ ਦੇਖਦੇ ਹੋ?
ਦੇਖਦੇ ਹਾਂ ਜੀ, ਮੇਲੇ 'ਚ ਵੀ ਰੀਲਾਂ ਪਾ ਲਓ, ਅਸੀਂ ਵੀ ਬਣਾਈਆਂ, ਮੇਲੇ ਦੀ ਰੀਲਾਂ ਬਣਾਓ।
ਪਾਲਜੀਤ ਜੀ।
ਕਿੱਥੋਂ ਆਏ?
ਬਠਿੰਡਾ ਲੋਕਲ ਹੀ ਜੀ।
ਕੀ ਕਹਿਣਾ ਚਾਹੁੰਦੇ ਹੋ ਮੇਲੇ 'ਚ?
ਅਸੀਂ ਮੇਲਾ ਬਹੁਤ ਵਧੀਆ ਹੈਗਾ, ਬੁੱਕਸ ਹੈਗੀਆਂ ਨੇ ਕਾਫੀ ਨੌਲੇਜ ਵਾਸਤੇ, ਬੱਚਿਆਂ ਦੇ ਵਾਸਤੇ ਅਸੀਂ ਕਾਫੀ ਲਈਆਂ ਨੇ ਤੇ ਬਾਕੀ ਬੱਚਿਆਂ ਨੂੰ ਘੁਮਾਇਆ ਫਿਰਾਇਆ, ਸਾਗ ਸਰੋਂ ਦਾ ਨਾ, ਪੰਜਾਬੀ ਸਾਗ, ਮੱਕੀ ਦੀ ਰੋਟੀ ਹੈਗੀ ਆ, ਕਾਫੀ ਕੁਝ ਦੇਖਣ ਨੂੰ ਮਿਲਿਆ।
ਕੀਤੀ ਆ ਅਸੀਂ।
ਖੂਬ ਇੰਜੋਏ ਕੀਤਾ।
ਘਰ ਦਾ ਸਾਗ ਤੇ ਮੱਕੀ ਦੀ ਰੋਟੀ।
ਲੱਗਦਾ ਵੀ ਜਿਵੇਂ ਪੁਰਾਣੇ ਮੇਲੇ ਸੁਣਨ ਵਿੱਚ ਆਇਆ, ਉਸ ਮੇਲੇ 'ਚ ਤੇ ਇਸ ਮੇਲੇ 'ਚ ਕੀ ਅੰਤਰ ਆ?
ਹਾਂ, ਪੁਰਾਣੀਆਂ ਕਾਫੀ ਚੀਜ਼ਾਂ ਨੇ ਘਰੇਲੂ, ਜਿਹੜੀ ਆਪਾਂ ਘਰੇ ਲੈ ਕੇ ਜਾ ਸਕਦੇ ਆ। ਘਰੇ ਯੂਜ਼ਫੁਲ ਹੈਗੀਆਂ ਨੇ ਉਹ ਚੀਜ਼ਾਂ। ਜੀ, ਵੈਦ ਨੇਹਾ ਸ਼ਰਮਾ।
ਮੇਲੇ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਮੇਲੇ ਦੇ ਵਿੱਚ ਆ ਕੇ ਸਾਨੂੰ। ਬਹੁਤ ਹੀ ਸੋਹਣਾ ਮੇਲਾ ਹੈਗਾ। ਵੱਖ-ਵੱਖ ਤਰ੍ਹਾਂ ਤੋਂ, ਵੱਖ-ਵੱਖ ਜਗ੍ਹਾ ਤੋਂ ਆਏ ਹੋਏ ਨੇ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਖੁਦ ਆਪ ਵੀ ਖਰੀਦੀਆਂ ਨੇ ਤੇ ਬੱਚਿਆਂ ਨੇ ਇੰਜੋਏ ਕੀਤੀਆਂ ਨੇ।
ਜ਼ਿਆਦਾਤਰ ਲੇਡੀਜ਼ ਘਰਾਂ 'ਚ ਹੀ ਰਹਿੰਦੀਆਂ, ਲੱਗਦਾ ਉਹਨੂੰ ਇਸ ਤਰ੍ਹਾਂ ਮੇਲਿਆਂ 'ਚ ਆਉਣਾ ਚਾਹੀਦਾ?
ਹਾਂਜੀ, ਮੇਲਿਆਂ 'ਚ ਆਉਣਾ ਚਾਹੀਦਾ ਹੈ। ਉਹਨਾਂ ਦਾ ਥੋੜਾ ਜਿਹਾ ਇੰਜੋਏ ਹੋ ਜਾਂਦਾ ਹੈ, ਮਾਈਂਡ ਸ਼ਾਰਪ ਜਿਹਾ ਹੋ ਜਾਂਦਾ ਉਹਨਾਂ ਦਾ। ਥੋੜੀ ਘਰ ਦੀ, ਜਿਵੇਂ ਆਪਾਂ ਸਾਰਾ ਦਿਨ ਘਰੇ ਕੰਮਾਂ ਦੇ ਵਿੱਚ ਬਿਜ਼ੀ ਰਹਿੰਦੇ ਹਾਂ, ਥਕਾਵਟ ਜਾਂਦੀ ਹੈ, ਉਹ ਆ ਕੇ ਉਰੇ ਲਹਿੰਦੀ ਹੈ ਥਕਾਵਟ ਉਹਨਾਂ ਦੀ। ਸੋ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਹੈ।
ਮੋਬਾਈਲਾਂ ਤੋਂ ਵੀ ਅੱਜ ਕੱਲ੍ਹ ਬਹੁਤ ਦੁਨੀਆ ਮੋਬਾਈਲ ਨਾਲ ਜੁੜੀ ਹੋਈ ਹੈ, ਲੱਗਦਾ ਉਹਦੇ ਤੋਂ ਵੀ ਦੂਰੀ ਬਣਾ ਕੇ ਰੱਖਣੀ ਚਾਹੀਦੀ?
ਹਾਂਜੀ, ਦੂਰੀ ਬਣਾ ਕੇ ਰੱਖਣੀ ਚਾਹੀਦੀ ਆ ਫੋਨਾਂ ਤੋਂ। ਬੱਚਿਆਂ ਨੂੰ ਉੱਥੇ ਲੈ ਕੇ ਆਓ, ਦੇਖਣ ਨੂੰ ਬਹੁਤ ਕੁਛ ਹੈ, ਖੇਡਣ ਨੂੰ ਬਹੁਤ ਕੁਛ ਹੈ। ਬੱਚਿਆਂ ਦੇ ਲਈ ਕਾਫੀ ਤਰ੍ਹਾਂ ਦੇ ਝੂਲੇ ਲੱਗੇ ਹੋਏ ਨੇ।
ਔਰਤਾਂ ਦੇ ਲਈ ਖਰੀਦਦਾਰੀ ਦਾ ਸਮਾਨ ਵੀ ਬਹੁਤ ਹੈ, ਖਰੀਦਦਾਰੀ ਵੀ ਕੀਤੀ?
ਕਾਫੀ ਹੈਗਾ ਜੀ, ਕਸ਼ਮੀਰੀ ਸ਼ਾਲਾਂ, ਸੂਟ, ਜੁੱਤੀ, ਚੱਪਲ, ਵਾਹਵਾ ਕੁਛ ਹੈਗਾ ਉਰੇ।
ਅਸੀਂ ਮੇਲਾ ਵੇਖਣ ਆਏ ਹਾਂ ਜੀ। ਇੱਥੇ ਬਹੁਤ ਅੱਛੀਆਂ ਚੀਜ਼ਾਂ ਹੈਗੀਆਂ, ਸਭ ਲੇਡੀਜ਼ ਨੂੰ ਆਉਣਾ ਚਾਹੀਦਾ ਹੈ। ਮਾਡਲ ਟਾਊਨ ਫੇਸ 1, ਫੇਸ 2 ਚੋਂ ਸਾਰੇ ਅੱਛੇ ਆਉਣ, ਅੱਛੀਆਂ ਚੀਜ਼ਾਂ ਹੈ, ਸਭ ਕੁਝ ਅੱਛਾ ਹੈਗਾ, ਘੱਟ ਰੇਟਾਂ ਤੇ ਹੈਗੀਆਂ, ਵੱਧ ਤੋਂ ਵੱਧ ਆਉਣਾ ਚਾਹੀਦਾ ਇੱਥੇ ਮੇਲੇ।
ਲੱਗਦਾ ਨਹੀਂ ਜਿਵੇਂ ਜ਼ਿਆਦਾਤਰ ਲੇਡੀਜ਼ ਘਰਾਂ 'ਚ ਹੀ ਬੈਠੀਆਂ ਰਹਿੰਦੀਆਂ, ਉਹਨਾਂ ਨੂੰ ਮੇਲਿਆਂ 'ਚ ਆਉਣਾ ਚਾਹੀਦਾ?
ਆਉਣਾ ਚਾਹੀਦਾ, ਜਿਹੜੀ ਹਾਊਸ ਵਾਈਫ ਹੈ, ਚਾਹੇ ਬਜ਼ੁਰਗ ਵੀ ਹੈਗੇ, ਉਹਨਾਂ ਨੂੰ ਵੀ ਲੈ ਕੇ ਆਉਣਾ ਚਾਹੀਦਾ ਮੇਲੇ ਦੇ ਵਿੱਚ।
ਮੋਬਾਈਲਾਂ 'ਚ ਲੱਗੀਆਂ ਰਹਿੰਦੀਆਂ ਲੇਡੀਜ਼ ਵੀ ਜਾਂ ਆਮ ਲੋਕ ਵੀ, ਉਹਦੇ ਤੋਂ ਵੀ ਦੂਰੀ ਬਣ ਜਾਂਦੀ ਹੈ ਇਸ ਸਮੇਂ?
ਨਹੀਂ, ਮੇਲੇ ਚ ਆਉਣ, ਸਾਰਾ ਦੇਖਣ ਆ ਕੇ ਬੜਾ ਅੱਛਾ ਲੱਗੇਗਾ ਉਹਨਾਂ ਨੂੰ, ਬਹੁਤ ਅੱਛੀਆਂ ਚੀਜ਼ਾਂ ਹੈ।
ਔਰਤਾਂ ਦੇ ਲਈ ਖਾਸ ਕੀ ਹੈਗਾ ਮੇਲੇ ਦੇ ਵਿੱਚ?
ਮੇਲੇ ਦੇ ਵਿੱਚ ਹਰ ਚੀਜ਼ ਖਾਸ ਹੈ ਜੀ। ਬੱਚਿਆਂ ਵਾਸਤੇ ਝੂਲੇ ਅੱਛੇ ਹੈਗੇ ਹੈ, ਲੇਡੀਜ਼ ਵਾਸਤੇ ਸੂਟ ਅੱਛੇ ਹੈਗੇ ਹੈ, ਕਰੋਕਰੀ ਦਾ ਸਮਾਨ ਅੱਛਾ ਹੈਗਾ, ਖਾਣ ਪੀਣ ਵਾਸਤੇ ਬਹੁਤ ਅੱਛਾ।
ਪੁਰਾਣੇ ਮੇਲੇ ਲੱਗਦੇ ਹੁੰਦੇ ਸੀ, ਦੇਖੇ ਤੁਸੀਂ?
ਹਾਂਜੀ, ਪੁਰਾਣੇ ਮੇਲੇ ਦੇ।
ਪਰਿਵਰਤਨ ਹੈ ਜੀ ਅੱਜ ਦੇ ਮੇਲੇ?
ਨਹੀਂ, ਇਹ ਸੇਮ, ਥੋੜਾ ਪਰਿਵਰਤਨ ਹੈ ਲੇਕਿਨ ਜ਼ਿਆਦਾ ਨਹੀਂ ਹੈ, ਪਰ ਸਾਰਾ ਅੱਛਾ ਹੈਗਾ।
ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਸਰ, ਮੇਰਾ ਨਾਮ ਰਮਨ ਹੈ, ਲੋਕਲ ਤੋਂ ਹੀ ਰਹਿਣ ਵਾਲੀ ਹੈਗੀ ਮੈਂ।
ਇਹ ਅੱਜ ਮੇਲਾ ਘੁੰਮਣ ਆਏ ਸੀਗੇ, ਕਿਸ ਤਰ੍ਹਾਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਸਰ, ਬਹੁਤ ਜ਼ਿਆਦਾ ਵਧੀਆ। ਐਕਚੁਅਲੀ ਮੇਰੀ ਭਤੀਜੀ ਵੀ ਨਾਲ ਆਈ ਹੈਗੀ ਹੈ, ਮੈਨੂੰ ਕਾਫੀ ਟਾਈਮ ਤੋਂ ਕਹਿ ਰਹੀ ਸੀ ਕਿ ਬੂਆ ਜੀ ਮੈਨੂੰ ਲੈ ਕੇ ਚੱਲੋ, ਹੈਨਾ। ਸੋ ਮੈਨੂੰ ਬਹੁਤ ਹੀ ਵਧੀਆ ਲੱਗਿਆ ਹੈਗਾ ਮੇਲਾ।
ਫਿਰ ਕੀ ਕੁਝ ਦੇਖਿਆ ਜੀ?
ਸਾਰਾ ਕੁਝ ਹੀ ਦੇਖ ਲਿਆ ਸਰ।
ਮੇਲੇ 'ਚ ਜ਼ਿਆਦਾਤਰ ਔਰਤਾਂ ਹੀ ਖਰੀਦਦਾਰੀ ਕਰਦੇ ਨੇ, ਖਰੀਦਦਾਰੀ?
ਹਾਂਜੀ, ਖਰੀਦਦਾਰੀ ਵੀ ਕੀਤੀ ਹੈਗੀ, ਕਾਫੀ ਕੀਤੀ ਹੈਗੀ ਆ।
ਲੱਗਦਾ ਜਿਵੇਂ ਲੇਡੀਜ਼ ਜ਼ਿਆਦਾਤਰ ਘਰਾਂ 'ਚ ਬੈਠੀਆਂ ਰਹਿੰਦੀਆਂ, ਸੰਡੇ ਵਗੈਰਾ ਨੂੰ ਉਹਨਾਂ ਨੂੰ
ਹਾਂਜੀ, ਸੰਡੇ ਨੂੰ ਲੇਡੀਜ਼ ਕੋਲ ਟਾਈਮ ਹੁੰਦਾ, ਜਿੱਦਾਂ ਵਰਕਿੰਗ ਵਾਲਿਆਂ ਨੂੰ ਸੰਡੇ ਨੂੰ ਮਿਲਦਾ ਹੈਗਾ ਟਾਈਮ।
ਇੱਕ ਵੈਸੇ ਵੀ ਸਟ੍ਰੈਸ ਬੜੀ ਰਹਿੰਦੀ ਹੈ ਹਰ ਮੇਲਿਆਂ 'ਚ ਆ ਕੇ ਕੁਛ ਨਾ ਕੁਛ ਦੂਰ ਹੋ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ। ਹਾਂਜੀ, ਮੇਲੇ 'ਚ ਆ ਕੇ ਸਟ੍ਰੈਸ ਦੂਰ ਹੋ ਜਾਂਦਾ, ਥਕਾਵਟ ਹੁੰਦੀ ਹੈ ਜਿਹੜੀ, ਉਹ ਵੀ ਦੂਰ ਹੋ ਜਾਂਦੀ ਹੈਗੀ।
ਮੋਬਾਈਲਾਂ ਤੋਂ ਵੀ ਛੁਟਕਾਰਾ ਮਿਲ ਜਾਂਦਾ ਹੈ।
ਬਿਲਕੁਲ ਸਰ, ਬਿਲਕੁਲ।
ਜੇ ਦੇਖਣਗੇ ਤਾਂ ਜ਼ਿਆਦਾਤਰ ਜਿਹੜੀਆਂ ਦੁਕਾਨਾਂ ਹੈ ਉਹ ਲੇਡੀਜ਼।
ਹਾਂਜੀ, ਲੇਡੀਜ਼ ਦੇਖੋ, ਸਾਰੇ ਕਿਤੇ ਲੇਡੀਜ਼ ਆਪਣੇ ਵਧੀਆ ਸ਼ਾਪਿੰਗ ਵਗੈਰਾ ਕਰ ਰਹੇ ਹੈਗੇ, ਇੰਜੋਏ ਕਰ ਰਹੇ ਆ, ਬੱਚੇ ਵੀ ਇੰਜੋਏ ਕਰ ਰਹੇ ਆ ਔਰ ਗੁੜੀਆ ਵੀ ਇੰਜੋਏ ਕਰਕੇ। ਦੱਸੋਗੇ ਬੇਟੇ ਕੁਝ ਅੰਕਲ ਨੂੰ ਆਪਣੇ ਬਾਰੇ?
ਬੋਲੋ, ਕੀ ਨਾਮ ਹੈ ਤੁਹਾਡੇ?
ਹਾਂ, ਬੋਲੋ।
ਮਾਹੀ।
ਅੱਜ ਕਿੱਥੇ ਆਏ ਸੀ?
ਮੇਲੇ।
ਕੀ ਕੁਝ ਦੇਖਿਆ ਫਿਰ?
ਬਹੁਤ ਸਾਰਾ ਕੁਝ।
ਝੂਲੇ ਲੈਤੇ बेटा?
ਹਾਂ।
ਕਿਹਦੇ ਨਾਲ ਆਏ ਸੀ?
ਬੁਆ ਨਾਲ।
ਭੂਆ ਨਾਲ।
ਸਮਾਨ ਦਵਾਇਆ ਫਿਰ ਭੂਆ ਨੇ?
ਹਾਂ।
ਫਿਰ ਮੇਲੇ ਦਾ ਖਾਣ ਪੀਣ ਦਾ ਸਮਾਨ ਹੁੰਦਾ, ਖਾਧਾ ਪੀਤਾ ਵੀ?
कहाँ से आए हो?
हम अजीत रोड से, बठिंडा, पंजाब।
मेले में आए हो, कैसा लगा मेला?
अच्छा लगा, बहुत अच्छा है।
क्या क्या देखा?
सब कुछ देखा बस, बाकी सारे अच्छे हैं बस।
देखा कि खरीदारी भी की?
खरीदारी बस छोटे मोटे बच्चे ने खरीदा और कुछ नहीं।
खाने पीने के लिए क्या क्या आइटम है?
खाने पीने सब कुछ है, आ सकते हैं, खा सकते हैं, घूम सकते हैं और पहले से अच्छा है इस बार का मेला।
और तो ज्यादातर खरीदारी करती है, आपने कुछ खरीदा है इधर से?
नहीं, अगली बार आ जाएंगे, छोटे टाइम में थोड़ा सा टाइम तय कर ले।
जो घरों में बैठी है और क्या कहना चाहते हो उनको?
घर में बैठे बस बच्चे को घुमाओ, मेले में आओ, देखो, घूमो, खरीदारी करो बस। मेले बहुत बढ़िया है, अच्छा है, घूमना चाहिए, खरीदारी करना चाहिए, चीजें सारी है।
ਕੀ ਨਾਮ ਹੈਗਾ?
ਮੇਰਾ ਨਾਮ ਸਰ ਨਿਰੰਕਾਰ ਸਿੰਘ ਵਿੱਕੀ ਹੈ।
ਕਿੱਥੋਂ ਆਏ ਸੀ?
ਅਸੀਂ ਲਾਲ ਸਿੰਘ ਬਸਤੀ ਬਠਿੰਡਾ ਤੋਂ ਆਏ ਜੀ।
ਮੇਲੇ 'ਚ ਆਏ ਹੋਗੇ, ਕੀ ਕੀ ਕੁਝ ਵੇਖਣ ਨੂੰ ਮਿਲਿਆ?
ਮੇਲੇ ਦੇ ਵਿੱਚ ਦੇਖੋ ਜੀ, ਬਹੁਤ ਵਧੀਆ ਸਟਾਲ ਨੇ ਜੀ। ਅਦਰ ਕਲਚਰ ਦੇਖਣ ਨੂੰ ਆ, ਆਰਗੈਨਿਕ ਚੀਜ਼ਾਂ ਬੱਚਿਆਂ ਵਾਸਤੇ ਪ੍ਰੇਰਿਤ ਕਰਦੀਆਂ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ, ਤੇ ਬੱਚਿਆਂ ਨੂੰ ਮਨੋਰੰਜਨ ਵਾਸਤੇ ਝੂਲੇ ਆ ਜੀ, ਤੇ ਬਾਕੀ ਖਾਣ ਪੀਣ ਦੀਆਂ ਸਟਾਲਾਂ ਬਹੁਤ ਵਧੀਆ ਜੀ।
ਲੱਗਦਾ ਵੀ ਬਾਹਰਲੇ ਸੂਬਿਆਂ ਤੋਂ ਵੀ ਬਹੁਤ ਸਮਾਨ ਇੱਥੇ ਵਿਕਣ ਲਈ ਆਇਆ।
ਹਾਂਜੀ ਸਰ, ਬਹੁਤ ਬਾਹਰਲੇ ਸੂਬਿਆਂ ਦਾ ਕਲਚਰ ਹੈਗਾ ਜੀ, ਜਿਵੇਂ ਮੈਟ ਆ ਜਾਂ ਕੋਈ ਗਰੋਸਰੀ ਵਗੈਰਾ, ਲੱਕੜ ਦਾ ਸਮਾਨ, ਬਹੁਤ ਵਧੀਆ ਸਮਾਨ ਹੈਗਾ ਦੇਖਣ ਯੋਗ।
ਲੱਗਦਾ ਵੀ ਹੋਰ ਬਾਜ਼ਾਰ 'ਚ ਘੁੰਮਣਾ ਹੋਵੇ, ਇੱਥੇ ਆਉਣਾ ਜ਼ਰੂਰੀ ਹੈ, ਚੰਗਾ ਲੱਗਦਾ।
ਇਹਦੇ ਬਿਨਾਂ ਬਾਜ਼ਾਰ ਅਧੂਰਾ ਹੈ ਸਰ। ਸੰਡੇ ਨਾਲ ਤਾਂ ਇੰਜੋਏ ਹੁੰਦਾ, ਨਾਲੇ ਘਰ ਵਾਸਤੇ ਆਪਾਂ ਜਿਹੜੀਆਂ ਚੀਜ਼ਾਂ ਪਰਚੇਜ ਕਰ ਸਕਦੇ ਹਾਂ, ਨਾਲੇ ਅਲੱਗ-ਅਲੱਗ ਵੈਰਾਈਟੀ।
ਕੋਈ ਖਰੀਦਦਾਰੀ ਕੀਤੀ ਫਿਰ ਮੇਲੇ 'ਚ?
ਹਾਂ ਸਰ, ਕਰਕੇ ਲਿਆਈ, ਖਾਣ ਪੀਣ ਦਾ ਮਤਲਬ ਲੈ ਕੇ ਆਏ ਆ, ਬੱਚਿਆਂ ਵਾਸਤੇ ਖਿਡੌਣੇ ਲੈ ਕੇ ਆਏ ਜੀ।
ਇਕੱਲੇ ਆਏ ਸੀ ਕਿ ਫੈਮਿਲੀ ਨਾਲ ਹੀ?
ਨਹੀਂ, ਫੈਮਿਲੀ ਜੀ, ਬੇਟਾ ਤੇ ਵਾਈਫ ਨਾਲ ਨੇ ਜੀ।
ਮੇਰਾ ਜਗਤਾਰ ਸਿੰਘ ਆ ਜੀ ਮੋਤੀ।
ਕੀ ਕਹਿਣਾ ਚਾਹੋਗੇ, ਅੱਜ ਮੇਲੇ 'ਚ ਆਏ ਹੋ ਤੇ ਕੀ ਕੁਝ ਦੇਖਿਆ?
ਅੱਜ ਅਸੀਂ ਮੇਲੇ 'ਚ ਇੱਥੇ ਪਹਿਲੀ ਵਾਰੀ ਆਏ ਆ ਜੀ, ਫੈਮਿਲੀ ਦੇ ਨਾਲ ਆਏ ਆ ਤੇ ਸਾਨੂੰ ਮੇਲਾ ਬਹੁਤ ਵਧੀਆ ਲੱਗਿਆ। ਇੱਥੇ ਮਤਲਬ ਪਹਿਨਣ ਵਾਲੀਆਂ ਚੀਜ਼ਾਂ, ਸਰਦੀਆਂ ਦੇ ਸ਼ਾਲ, ਸੂਟ ਲੇਡੀ ਦੇ ਕਾਫੀ ਪਸੰਦ ਆ ਰਹੇ ਆ ਜੀ। ਇਹੋ ਜਿਹੀਆਂ ਆਈਟਮਾਂ ਜਿਹੜੀਆਂ ਬਾਜ਼ਾਰ 'ਚੋਂ ਨਹੀਂ ਮਿਲਦੀਆਂ ਗੀਆਂ, ਜਿਵੇਂ ਕਰੋਕਰੀ ਹੋ ਗਈ, ਬੱਚਿਆਂ ਦੇ ਸਮਾਨ ਹੋ ਗਏ, ਝੂਲੇ ਹੋ ਗਏ ਜੀ। ਬਹੁਤ ਹੀ ਵਧੀਆ ਆਨੰਦ ਲੈ ਰਹੇ ਆ ਅਸੀਂ ਇੱਥੇ।
ਤੇ ਸੂਪ ਦਾ ਵੀ ਨਜ਼ਾਰਾ ਲੈ ਰਹੇ ਹੋਗੇ?
ਹਾਂ, ਸੂਪ ਬਹੁਤ ਵਧੀਆ ਕੁਆਲਿਟੀ ਦਾ ਸੂਪ ਹੈ ਜੀ ਤੇ ਬਹੁਤ ਵਧੀਆ ਸੂਪ ਬਣਿਆ ਵਾ ਜੀ।
ਹੋਰ ਜਿਹੜੀਆਂ ਅਦਰ ਸਟੇਟਾਂ ਤੋਂ ਜਿਹੜੀਆਂ ਸਟਾਲਾਂ ਲੱਗੀਆਂ ਹੈਗੀਆਂ ਨੇ ਕਾਫੀ ਸਾਰੀਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਜਿਵੇਂ ਬੰਗਾਲ ਤੋਂ ਆਈਆਂ, ਬੰਬੇ ਤੋਂ ਆਏ ਆ, ਕਲਕੱਤੇ ਤੋਂ ਆਏ ਆ। ਇਹ ਬਹੁਤ ਵਧੀਆ ਮਤਲਬ ਇਹਨਾਂ ਦੇ ਕੱਪੜੇ ਆ ਜਿਹੜੇ ਮਤਲਬ ਪੁਰਾਤਨ ਟਾਈਪ ਦੇ ਆ ਤੇ ਵਧੀਆ ਚਾਹੇ ਪੂਰਾ।
ਤੇ
ਲੱਗਦਾ ਵੀ ਹਰ ਇੱਕ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ ਗਾ।
ਮੇਰੇ ਹਿਸਾਬ ਨਾਲ ਤਾਂ ਜੀ ਇੱਕ ਵਾਰੀ ਇੱਥੇ ਆਉਣਾ ਚਾਹੀਦਾ ਜੀ, ਫੈਮਿਲੀ ਨੂੰ ਨਾਲ ਲੈ ਕੇ ਆਉਣਾ ਚਾਹੀਦਾ ਜੀ। 2 ਘੰਟਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਤੇ ਵਧੀਆ ਇੰਜੋਏ ਹੁੰਦਾ, ਦੇਖਣ ਨੂੰ ਮਿਲਦਾ ਵੀ ਕੀ ਚੀਜ਼ ਮਿਲਦੀ ਹੈ ਜੀ।
ਕਿਹੜੀ ਜਗ੍ਹਾ ਤੇ ਲੱਗਿਆ?